ਕਿੱਥੇ
ਆ ਆ ਗੱਦੀ ਰੱਖ ਉੱਪਰ ਬੈਠਣੇ ਨੂੰ, ਆ ਸਰਾਣਾ ਇੱਥੇ ਲਾ ਦੇ।
ਆਹ ਰੱਖਾਂ?
ਆ ਇਹਦੇ ਹੇਠ ਲਾ ਦੇ ਸਰਾਣਾ ਮਾੜਾ ਜਾ, ਇਹਦੇ ਹੇਠ ਆ ਫੱਟੇ ਦੇ ਹੇਠ।
ਕਿਹਦੇ ਹੇਠ? ਉਹ ਕਿੱਥੇ ਚੱਕ ਹੋਣਾ ਮੰਮੀ? ਬੰਨ ਤਾਂ ਦਿੱਤਾ।
ਚੱਕ ਨਹੀਂ ਹੁੰਦਾ ਆ, ਗੜਦਾ ਵਿੱਚ ਨੂੰ, ਮੈਂ ਤਾਂ ਤਾਂ ਕਹਿੰਦੀ ਆ।
ਉਹ ਕੋਈ ਨਾ, ਇੱਥੇ ਰੱਖ ਇਹਨੂੰ, ਇੱਥੇ ਰੱਖ ਕੇ। ਲਓ ਵੀ ਜਾ,
ਮੈਂ ਤਾਂ ਸੱਚੀ ਤੁਹਾਨੂੰ ਦੱਸਾਂ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਏਦਾਂ ਵੀ ਬੈਠਨੇ।
ਹੂੰ ਹੋਰ ਕੀ ਕਰਦੀ ਆ?
ਐਦਾਂ ਹੀ ਬੈਠਦੇ ਹੁੰਦੇ ਆ,
ਗੋਡਾ ਲਾ ਲੈਂਦਾ ਹੁੰਦਾ ਤਾਂ ਚਾਚਾ, ਉਹ ਗੱਲ ਕਰਦਾ।
ਐਦਾਂ ਐਦਾਂ ਘੁੰਮਦਾ।
ਨਹੀਂ, ਗੋਡਾ ਤਾਂ ਲੱਗ ਜਾਂਦਾ,
ਪਰ ਹਾਂ, ਰਵਿੰਦਰ ਇੰਨੀ ਜਾਨ ਨਹੀਂ ਨਾ।
ਉਹ ਹਾਂ, ਉਹ ਇਹਦਾ ਹੋਰੇ ਕੁਛ ਹੋ ਗਿਆ ਮੰਮੀ,
ਹੈ
ਲੈ ਚੱਲ।
ਹੋਰੇ ਕੁਛ ਹੋ ਗਿਆ।
ਕਿਆ?
ਹਾਂ,
ਉਹ ਆ ਤਾਂ ਘੁੰਮਣ ਹੀ ਨਹੀਂ ਆ, ਇੱਥੇ ਲੱਤਾਂ ਫਸਾਉਣੀਆਂ।
ਫੇ ਇੰਨੀ ਉੱਚੀ ਕਰ ਲਈਦਾ ਪਿੱਛੇ ਨੂੰ।
ਉਹ ਨਹੀਂ, ਇਹਦੇ 'ਚ ਲੱਤਾਂ ਫਸਾਉਣੀਆਂ ਪੈਣੀਆਂ।
ਹਾਂ,
ਦੱਸਾਂ ਕਿਆ ਸੀ, ਪਹਿਲਾਂ ਹੁੰਦੇ ਸੀ ਇਹ ਛੋਟੇ, ਸਰ ਜਾਂਦਾ ਹੁੰਦਾ ਸੀ, ਹੁਣ ਇਹ ਬੜੇ ਹੋ ਗਏ।
ਹਾਂ,
ਉਹ ਆ ਕਿੱਥੇ ਘੁੰਮਣਾ? ਲੈ
ਲੱਤ ਦੂਰ ਕਰ, ਦੂਰ ਕਰ ਲੱਤ, ਪਿੱਛੇ ਨੂੰ ਹੋ ਕੇ ਬੈਠ।
ਮੈਂ ਮੇਰੀ ਮੈਂ ਇੱਕ ਵਾਰ ਮੇਰੇ ਕਹੇ ਤੇ ਵੀ ਕਰਕੇ ਦੇਖ ਲਓ, ਗੋਡਾ ਲਾਓ ਇੱਕ ਵਾਰੀ, ਬ- ਖੜੇ ਹੋ।
ਕਿੱਕਣਾ ਕਿੱਕਣਾ?
ਪਿੱਛੇ ਨੂੰ।
ਹਾਂ,
ਹਾਂ, ਸਾਰਾ ਕੁਝ ਉੱਠੋ ਤੁਸੀਂ ਇਹਦੇ ਪਰ ਮੰਜੇ ਪਰ ਚੜ ਕੇ।
ਕਿਆ ਲੋਸ ਮਿੰਟ ਹੁੰਦੀ ਹੈ? ਜਸਮੀਨ ਚੁੱਪ ਕਿਆ ਕਹਿੰਦੀ?
ਇੱਕ ਮਿੰਟ, ਲੌਸਮੈਂਟ ਸੁਣ ਲਈਏ ਪਹਿਲਾਂ।
ਸੁਣ ਲਓ, ਸੁਣ ਲਓ ਕਿਆ ਚੱਲਦੀ ਆ। ਚਲੋ ਫਤਿਹ ਕਹਿ ਵੀ ਦਿੱਤੀ ਬਾਬੇ ਨੇ ਤਾਂ,
ਹਾਂ,
ਜਦ
ਬਾਬੇ ਨੇ ਫਤਿਹ ਵੀ ਬੁਲਾਤੀ।
ਸੁਣ ਲੋ ਜਾਨੀ
ਮੈਂ ਕਿਆ ਕਹਿੰਦੀ ਤੁਹਾਨੂੰ
ਮੰਮੀ ਆਏ ਕਰੇ ਕਰਦੇ ਤੇ ਇਹਦੇ 'ਚ ਲੱਤਾਂ ਫਸਾ ਲੈਂਦੇ ਤੇ ਇੱਥੇ ਬੈਠ ਕੇ।
ਫੇ ਆਹ ਹੁਣ ਮੰਜਾ ਤੇਰਾ ਕਸਮ ਆਏ
ਓਏ ਇਹਦੇ ਮੈਂ ਲੱਤ ਪੈਣੀ ਨਹੀਂ, ਇਹ ਦੌਣ ਬਹੁਤ ਟਾਈਟ ਆ।
ਪੈਣੀ ਨਹੀਂ।
ਯਾਰ, ਇੱਕ ਵਾਰ ਮੇਰੀ ਗੱਲ ਤਾਂ ਸੁਣ ਲਓ,
ਹੁਣ ਤਾਂ ਇਹਦੇ ਮੈਂ ਚੌਕੜੀ ਉਹ ਵੱਜ ਸਕਦੀ।
ਜੈਸਮੀਨ ਦੀ ਵੀ ਸੁਣ ਲਓ।
ਮੇਰੀ ਤਾਂ ਸੁਣ ਲਓ।
ਹਾਂ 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 ਹਾਂ, ਸੁਣਾ ਤੂੰ ਵੀ।
ਤੁਸੀਂ ਉੱਪਰ ਬੈਠਣ ਲੱਗੇ, ਉੱਥੇ ਗੋਡਾ ਲਾ ਲਓ ਬਸ, ਚੌਂਕੜੀ ਮਾਰਦੇ ਮਾਰਦੇ।
ਹਟ ਹਟੀ ਪਰੇ ਹਟੀ।
ਕਿ- ਕਿੱਥੇ ਗੋਡਾ ਲਾਉਣਾ?
ਇਹ ਕਹਿੰਦਾ ਇਹ ਵੱਜਣਾ ਨਹੀਂ ਹੈ ਤੁਹਾਨੂੰ, ਗੋਡੇ ਪਰੇ ਰੱਖ। ਲੈ ਲੈ, ਹਾਂ, ਖਾਦੀ ਕਿ ਨਹੀਂ? ਹਾਂ, ਤੂੰ ਗੋਡੇ 'ਚ ਐ ਬੈਠ ਕੇ ਉਹਦੇ ਚੜ ਕੇ ਅਸਲ ਲੱਗਣੀ, ਦੂਰ ਪੈ ਰੱਖਣਾ ਹੈ, ਐ ਰੱਖ ਦੇ, ਜਿੰਨਾ ਮਰਜ਼ੀ ਕਰ ਲੈ, ਦੂਰ ਲੈ,
ਹਾਂ,
ਚੱਲ ਮੈਂ ਦੇਖਦਾ ਮੰਮੀ ਉੱਤੇ ਫਿਰਦਾ।
ਬਸ ਕੁਛ ਨਹੀਂ ਬਣ ਸਕਦਾ, ਰਵਿੰਦਰ ਸਿੰਘ ਹਾਰ ਗਿਆ।
ਉਹ ਨਹੀਂ, ਮੇਰਾ ਔਰ ਮੰਮੀ ਦਾ ਫਰਕ ਵੀ ਆ।
ਹਾਂ।
ਦੂਰ ਦੂਰ ਰੱਖ ਗੋਡਾ,
ਮਾੜਾ ਜਿਹਾ ਦੂਰ ਦੂਰ ਤਾਂ ਰੱਖ ਕੇ
ਮੈਂ ਪਹਿਲਾਂ ਬੈਠਾ ਤਾਂ ਸਰਾਣੇ ਪਰ ਆਦੇ, ਹੁਣ ਨੀਵਾਂ ਹੋ ਗਿਆ ਕੰਮ।
ਬਸ ਫਿਰ
ਸਰਾਣਾ ਹੇਠਾਂ ਰੱਖਣਾ ਪੈਣਾ ਤੈਨੂੰ,
ਮੰਮੀ ਫੇਰ ਵੀ ਉਹਦੀਆਂ ਲੱਤਾਂ ਨੂੰ ਲੱਗਣੀ ਆ।
ਉਹ ਮੈਂ
ਉਹਦੀ ਲੱਗਣੀ
ਹਾਂ।
ਉਹ ਘੱਟ ਲੱਗੂਗੀ, ਚੱਲ
ਥੋੜੀ ਜਿਹੀ। ਦੂਰ ਰੱਖ ਤੈਨੂੰ, ਦੂਰ ਰੱਖ।
ਮੈਂ ਐਕਣਾ ਬੈਠਣਾ ਪੈਣਾ
ਥੋੜਾ ਜਿਹਾ ਪਿੱਛੇ ਨੂੰ ਹੋ ਜਾਓ।
ਹਾਂ ਐ,
ਆਏ।
ਹਾਂ, ਚਲੋ ਉਧਰੋਂ ਕਿਵੇਂ ਦੇਖਦਾ ਮੂਹਰੇ ਬੈਠਾ।
ਹਾਂ ਠੀਕ ਹੈ।
ਐਦਾਂ ਹੋ ਕੰਮ ਔਖਾ। ਅੱਗੇ ਜਾਂ ਨਿਆਣੇ ਹੁੰਦੇ ਤੇ ਨਾ, ਇੱਥੇ ਦੌਣ ਵਿੱਚ ਨੂੰ ਲੱਤਾਂ ਵਿੱਚ ਲੰਘ ਜਾਂਦੀਆਂ ਸੀ, ਹਨਾ?
ਉਹ ਲੰਘ ਜਾਂਦੀ ਦੀਆਂ, ਹੋਰ ਹੁਣ ਨਹੀਂ ਨਾ
ਹੂੰ
ਹੁਣ ਨਹੀਂ ਨਾ ਲੰਘਣੀਆਂ, ਹੁਣ ਦੌਣੇ ਬਹੁਤ ਟਾਈਟ ਆ ਇੱਕ ਮੰਜੇ ਦੀ ਦੀ
ਲੰਘਣੀਆਂ ਲੈ।
ਹੂੰ
ਦੌਣ ਖਸਕਾ ਕੇ ਦੇਖਾਂ ਮੰਮੀ ਥੋੜੀ ਥੋੜੀ,
ਲੈ
ਦੇਖ ਲੈ,
ਆ ਮੰਜਾ ਪਿੱਛੇ ਨੂੰ ਚੱਲ ਜਾਣਾ।
ਜੇ ਉਰੇ ਨੂੰ ਲੱਤਾਂ ਲੰਘ ਗਈਆਂ
ਦੇਖ ਲੈ, ਖਿਸਕਦੀ ਜੇ ਖਿਸਕਾ ਲੈ।
ਪਤਾ ਕਿਆ ਗੱਲ ਤੀ ਤੁਹਾਨੂੰ ਮੈਂ ਇੱਕ ਗੱਲ ਕਹਾਂ, ਜੇ ਇਹਨੂੰ ਡੰਡਾ ਨਾ ਲੱਗਿਆ ਹੁੰਦਾ ਤਾਂ ਵੀ ਬਹੁਤ ਫਾਇਦਾ ਤਾ
ਨਹੀਂ ਨਹੀਂ, ਲੋਟ ਨਹੀਂ
ਕਾਹਨੂੰ?
ਇਹਨੂੰ ਜੰਡੀ ਨੂੰ।
ਆਂਦੀ ਇਹ ਡੰਡੇ ਬਗੈਰ।
ਨਹੀਂ, ਡੰਡੇ
ਉਹਨੂੰ ਉਹਨੂੰ
ਹਿੱਲਦੀ ਨਹੀਂ।
ਵਾਲੀ ਹਿੱਲਦੀ ਨੀ, ਹਿੱਲਦੀ ਨਹੀਂ ਇਹ।
ਸੋਫੇ ਨੂੰ ਬੰਨ ਦੋ,
ਸੋਫੇ ਨੂੰ ਬੰਨ ਹੋ ਸਕਦੀ, ਸੋਫੇ ਨੂੰ।
ਸੋਫੇ ਨੂੰ। ਹਾਂ, ਜਿਹੜਾ ਬਾਹਰ ਪਿਆ ਉੱਥੇ ਮਾਲਾ
ਚੌਕੜੀ ਮਾਰ ਕੇ ਬਹਿ ਜਾ ਉੱਪਰ।
ਹਾਂ,
ਉਹਨੂੰ ਬੰਨ ਦੇ, ਵੀਡੀਓ ਪਾਈ ਵੀ ਹੈ ਚਾਚੇ ਨੇ।
ਇਹ
ਯਾਰ ਐਕਣਾ ਵੀ ਲੋਟ ਨਹੀਂ ਨਾ ਆਣਾ ਕੰਮ।
ਹਾਂ, ਐਦਾਂ ਕਹਿੰਦੀ ਸੀ ਮੈਂ।
ਇੱਥੇ ਪਿੱਛੇ ਤੈਨੂੰ ਆਹ ਰੱਖਣੀ ਪੈਣੀ ਹੈ,
ਹਰਵਿੰਦਰ ਆ ਤਾਂ ਗਿਆ ਯਾਰ ਸੈੱਟ, ਕਿਆ ਨਹੀਂ ਆਉਣਾ।
ਆਹ ਰੱਖਣੀ ਪੈਣੀ ਆ, ਜ਼ਿਆਦਾ ਉੱਚੀ ਬਿੰਦੇ।
ਦੋ ਮਿੰਟ ਜੀ ਅਸੀਂ ਸੈਟਿੰਗ ਕਰ ਲਈਏ, ਫੇਰ ਮਿਲਦੇ ਤੁਹਾਨੂੰ। ਭਾਈ ਆ ਗਿਆ ਕੰਮ ਲੋਟ।
ਹਾਂ, ਦੇਖਿਆ, ਮੈਂ ਕਹਿੰਦੀ ਸੀ ਨਾ ਜੀ ਵੀ ਗੋਡਾ ਲੱਗਣਾ ਇਹਨਾਂ ਦਾ, ਮੰਨਦੇ ਨਹੀਂ ਇਹ।
ਇੱਕ ਉਹ ਗੋਡਾ ਗਿਆ, ਤੂੰ ਚੌਕੜੀ ਹੋ ਗਈ।
ਗੋਡਾ ਸੀ ਤਾਂ ਐ ਸਮਝਿਆ ਇਹ ਵੀ ਪੁੱਠਾ ਦੋ ਦੂਈ ਤਰ੍ਹਾਂ ਬੈਠਣਾ ਗੋਡੇ ਭਾਰ।
ਲੈ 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 ਲੈ, ਉਵੇਂ ਨਹੀਂ ਬੈਠਣਾ, ਉਵੇਂ ਨਹੀਂ ਬੈਠਣਾ, ਉਵੇਂ ਤਾਂ ਚੁੱਭਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ।
ਹਾਂ,
ਸਰਦਾਰ ਜੀ ਦੀ ਵੀਡੀਓ 'ਚ ਤੁਸੀਂ ਦੇਖਿਆ ਸਾਰਾ ਸੈਟਅਪ ਕਰ ਰਹੇ ਹਾਂ ਆਪਾਂ ਨਾ, ਕਿੱਦਾਂ ਜੰਡੀ ਬੰਨ ਬੰਨ ਹੁੰਦੀ ਆ, ਸਾਰਾ ਕੁਝ, ਮੰਜੇ ਨੂੰ ਧਾਗੇ ਲਗਾਏ ਆ, ਉਹਦੇ ਪਰ ਸੇਵੀਆਂ ਪਾਉਣੀਆਂ, ਫਿਰ ਮੀਂਹ ਵੀ ਆ ਗਿਆ, ਫਿਰ ਧੁੱਪ ਵੀ ਆ ਗਈ। ਹੁਣ ਰੱਖਿਆ ਹੋਇਆ ਜੀ ਅੱਗੇ ਮਹਾਰਾਜ ਦੀ ਕਿਰਪਾ ਹੈ ਵੀ ਅਸੀਂ ਸ਼ਰਧਾ ਨਾਲ ਤਾਂ ਬਣਾਉਣ ਲੱਗੇ ਆ, ਉਹਨਾਂ ਦੇ ਹੁਕਮ ਅਨੁਸਾਰ ਸਭ ਕੁਝ ਹੁੰਦਾ। ਇੱਧਰ ਮੈਦਾ ਮੈਦਾ ਪੈ ਰਿਹਾ ਜੀ ਮਿਕਸ, ਸੂਜੀ ਅਸੀਂ ਪਾਤੀ।
ਸੂਜੀ ਪਾਤੀ, ਸੂਜੀ ਪਾਤੀ। ਹਜੇ ਹੋਰ ਪਾਣੀ ਹੈ, ਉਹ ਪਈ ਹੈ।
ਹੂੰ ਹੂੰ ਪਾ ਲਓ ਜਦੋਂ ਤੁਸੀਂ ਮੈਦਾ ਪਾਓ।
ਆ ਹੁਣ ਮੈਦਾ ਪਾ ਲਈਏ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਸਾਰੀ ਵੀਡੀਓ 'ਚ ਅਸੀਂ ਉਹ ਕਰ ਲਿਆ ਫਿਰ।
ਨਾ ਫਿਰ ਤੂੰ ਗੱਲਾਂ ਕਰਦੀ ਸੀ, ਮੈਂ ਤਾਂ ਨਹੀਂ ਬੁਲਾਈ ਹੈਗੀ।
ਨਹੀਂ ਨਹੀਂ, ਉਹ ਤਾਂ ਕੋਈ ਨਹੀਂ। ਅੱਖਾਂ
ਥੋੜਾ ਪਾ ਲਿਆ ਤਾਂ
ਜੀ।
ਭਾਈ ਤੂੰ ਨਾ ਉੱਡ ਹੈ। ਗਿਆ, ਹੋ ਗਿਆ।
ਇਹ ਆ ਲਓ,
ਉਹ ਜਿਹੜਾ ਖੁੱਲਾ ਖੁੱਲਾ ਮੰਮੀ ਸੂਜੀ ਯਾਰ, ਉਹ ਮੈਦਾ ਹੁੰਦਾ ਨਾ, ਉਹਦੇ ਮੈਂ ਆ ਬਰਸਾਤ ਦੇ ਦਿਨਾਂ 'ਚ ਕਈ ਵਾਰ ਸੁੰਡੀ ਸੰਡੀ ਪੈ ਜਾਂਦੀ।
ਸੁੰਡੀ ਪੈ ਜਾਂਦੀ ਹੈ, ਇਹ
ਹਾਂ, ਇਹ ਤਾਂ ਹੈ।
ਮੈਂ ਤਾਂ ਕਰਕੇ ਨਾ ਫਿਰ ਮੈਂ ਪੈਕਟਾਂ ਵਾਲਾ ਹੀ ਲਿਆਇਆ।
ਵਧੀਆ ਕਰਿਆ ਤੁਸੀਂ।
ਵਧੀਆ ਕਰਿਆ।
ਉਹ ਦੁਕਾਨ ਵਾਲਾ ਉਹ ਬਾਈ ਕਹਿੰਦਾ ਆਪਣੇ ਪਿੰਡ ਵਾਲੇ ਤੋਂ ਲਿਆਂਦਾ ਗੱਗੀ ਦਵਾਈ ਤੇ।
ਹੂੰ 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 ਹੂੰ
ਹੂੰ।
ਬਾਈ ਕਹਿੰਦਾ ਯਾਰ ਪਿਛਲੇ ਸਾਲ ਕਹਿੰਦਾ ਅਸੀਂ ਖੁੱਲੇ ਮੰਗਾ ਲਏ, ਕਹਿੰਦਾ ਐਤਕੀ ਕੁਛ ਅਸੀਂ ਵੀ ਨਹੀਂ ਮੰਗਾਇਆ ਖੁੱਲਾ।
ਅੱਛਾ,
ਕਹਿੰਦਾ ਪਿਛਲੇ ਸਾਲ ਡੰਗਰਾਂ ਨੂੰ ਇਹ ਪਾਇਆ, ਕਹਿੰਦਾ ਯਾਰ ਸੁੰਡੀ ਉਹ ਬਹੁਤ ਪੈ ਗਈ।
ਨਾ ਸੁੰਡੀ ਪੈ ਜਾਂਦੀ ਆ।
ਕਹਿੰਦਾ ਫਿਰ ਕਿੰਨਾ ਕੁ ਛਾਣੀ ਜਾਈਏ ਲੋਕ, ਕਹਿੰਦਾ ਐ ਚੰਗਾ ਜਿਹਾ ਨਹੀਂ ਲੱਗਦਾ, ਲਾਂਭੇ ਵਾਲਾ ਕੰਮ ਹੋ ਜਾਂਦਾ।
ਹੂੰ।
ਹੋਰ ਜੇ ਇੱਕ ਵੀ ਸੁੰਡੀ ਆ ਗਈ, ਅਗਲਾ ਕਹਿੰਦਾ ਲੈ ਸੁੰਡੀਆਂ ਦੇਤਾ ਸਾਨੂੰ।
ਹਾਂ ਹਾਂ ਹਾਂ, ਫਿਰ ਤਾਂ ਕਰਕੇ ਉਹ ਕਹਿੰਦਾ ਵੀ ਐਤਕੀ ਯਾਰ ਪੈਕਟਾਂ ਵਾਲੀ ਲਿਆਂਦੇ।
ਹੂੰ।
ਬਾਕੀ ਇੱਕ ਵਾਰੀ ਮੈਂ ਐਕਸਪੈਰੀਮੈਂਟ ਕਰਕੇ ਦੇਖਿਆ ਤਾਂ ਥੋੜੀ ਜਿਹੀ ਖੁੱਲੀ ਸੂਜੀ ਲਿਆਂਦੀ ਸੀ, ਉਹਨੂੰ ਫਰਿੱਜ ਚ ਲਾਤਾ ਤਾ, ਉਹ ਠੰਡੀ ਕਰਕੇ ਫਿਰ ਪਈ ਨਹੀਂ,
ਹੂੰ ਆਹਾਂ,
ਠੰਡੀ ਕਰਕੇ ਪਈ ਨਹੀਂ।
ਵੀ ਠੰਡੀ ਹੋ ਗਈ ਉਹ ਸੂਜੀ ਮੰਨ ਲਓ, ਉਹਦੇ ਚ ਸੁੰਡੀ ਨਹੀਂ ਪਈ, ਐਂ ਗੱਲ ਕਹਿਣਾ ਚਾਹੁੰਦੀ ਆ ਮੈਂ।
ਹੂੰ। ਅੱਛਾ ਅੱਛਾ,
ਕਿੰਨੇ ਦਿਨ ਰੱਖੀ ਵਿੱਚ?
ਹਾਲੇ ਤੱਕ ਪਈ ਆ,
ਹੁਣ ਤੱਕ ਕਿਆ ਕਰਦੀ ਪਈ?
ਵਰਤੇ ਨਹੀਂ ਹੋਈ
ਲੈ ਦੱਸ।
ਵਰਤ ਲੈਣੀ ਤੀ। ਉਰੇ ਪਈ ਕਿ ਉੱਥੇ ਪਈ ਆ?
ਉੱਥੇ ਪਈ ਆ।
ਉੱਥੇ ਪਈ ਆ। ਲੈ, ਸੂਜੀ ਦਾ ਕੜਾਹ ਬਣਾ ਕੇ ਖਾ ਲੈਂਦੇ ਹੈ।
ਬਸ ਟਾਈਮ ਪਰ ਉਹ ਮਾਸੀ ਨੂੰ ਪਸੰਦ ਆ ਸੂਜੀ ਦੇ ਕੜਾਹ, ਉਹਨੇ ਰੱਖੀ ਹੋਈ ਆ।
ਕਾਹਨੂੰ ਰੱਖੀ ਵੀ ਤੀ ਉਹ? ਹੂੰ।
ਤੁਹਾਨੂੰ ਮੈਂ ਦੱਸਾਂ, ਉਹ ਕਹਿੰਦੀ ਵੀ ਜਦ ਮੇਰਾ ਦਿਲ ਉੱਠਿਆ ਮੈਂ ਖਾ ਤਾਂ ਲਊਂਗੀ ਫਟਾਫਟ।
ਕੜਾਹ ਤਾਂ ਬਈ ਸੂਜੀ ਦਾ ਹੀ ਸਵਾਦ ਲੱਗਦਾ
ਅੱਛਾ,
ਹੂੰ
ਜਦ ਕਿਸੇ ਗੁਰਦੁਆਰੇ 'ਚ ਜਾਈਦਾ ਨਾ।
ਆਹ ਉਹਦੇ ਵਿੱਚ ਹੀ ਸੂਜੀ ਪਊਗੀ, ਅੱਧਾ ਹੋ ਗਿਆ ਹੁਣ।
ਹੁਣ ਤਕਰੀਬਨ ਕਈ ਸਾਰੇ ਗੁਰਦੁਆਰਿਆਂ 'ਚ ਸੂਜੀ ਦਾ ਕੜਾਹ ਬਣਦਾ।
ਮੈਦਾ
ਬਸ ਇੰਨਾ ਕੁ ਬਣਾ ਰਹੀ ਆ ਮੈਂ।
ਮੰਮੀ ਆਪਣੇ ਪਿੰਡ ਵੀ ਮੈਨੂੰ ਲੱਗਦਾ ਦੇਗ ਸੂਜੀ ਦੀ ਉਹ ਬਣਦੀ ਹੈ ਨਾ?
ਨਹੀਂ, ਆਟੇ ਦੀ ਹੁੰਦੀ ਦੇਗ।
ਨਹੀਂ, ਆਟੇ ਦੀ,
ਆਟੇ ਦੀ ਬਣਦੀ ਹੈ ਗੁਰੂ ਗੁਰੂ ਘਰ ਦੇ ਵਿੱਚ
ਨਹੀਂ,
ਆਟੇ ਦੀ।
ਪ੍ਰਸ਼ਾਦ,
ਵਿੱਚ ਵਿੱਚ ਨੂੰ ਮੰਮੀ ਬਣਨ ਨਹੀਂ ਤੇ ਲੱਗੇ।
ਉਹ ਮੋਟਾ ਆਟਾ ਪੀਹਾ ਵਾ ਹੁੰਦਾ, ਮੋਟੇ ਆਟੇ ਦੀ ਦੇਗ।
ਮੋਟਾ ਆਟਾ ਪੀਆ ਬੰਦਾ ਵੀਰੇ।
ਅੱਛਾ, ਉਹ ਆਟੇ ਦਾ ਹੀ ਹੁੰਦਾ ਪ੍ਰਸਾਦ।
ਆਟੇ ਦਾ ਹੀ ਦੇਗ ਬਣਨੀ ਆ। ਹੂੰ ਸੂਜੀ ਦਾ ਤਾਂ
ਦੇਗ ਆਟੇ ਦੀ ਹੁੰਦੀ ਆ।
ਇਹ ਸਾਨੂੰ ਇਹ
ਵਾਹ, ਫਿਰ
ਰੋਟੀ ਪਾਣੀ ਖਾਣ ਦੇ ਵਿੱਚ।
ਚਾਹੀਦੀ ਥਾਲੀ।
ਮੇਰੇ ਕਹਿਣ ਦਾ ਮਤਲਬ ਜਿਹੜਾ ਮੋਟਾ ਆਟਾ ਹੁੰਦਾ ਉਹਦੀ ਬਹੁਤ ਸਵਾਦ ਲੱਗਦੀ ਦੇਗ।
ਹੂੰ।
ਆਹ ਜਿਹੜਾ ਹੁਣ ਮੇਨ ਕੰਮ ਹੋਣਾ ਇਹ ਵੀ ਬਹੁਤ ਜ਼ਰੂਰੀ ਆ। ਮੰਮੀ ਨੇ ਹੁਣ ਆਟਾ ਗੁੰਨਣਾ ਦੱਸਣਾ, ਦੇਖੋ ਕਿਹ ਜਾਣਾ, ਨਾ ਮੋਟਾ ਚਾਹੀਦਾ, ਨਹੀਂ ਸੌਰੀ, ਨਾ ਪਤਲਾ ਚਾਹੀਦਾ ਉਹ, ਨਾ ਕੈੜਾ ਚਾਹੀਦਾ।
ਅੱਛਾ,
ਹਾਂ, ਸੁੱਕ ਬਰੂੜਾ ਜਿਹਾ ਆਟਾ ਹੈ ਨਾ ਮੰਮੀ?
ਹੂੰ।
ਇੱਕ ਬਰੂੜਾ ਜਿਹਾ।
ਇਹ ਚੀਜ਼ਾਂ ਭਾਈ, ਇਹ ਇਹ ਕੰਮ 'ਚ ਇਹ ਚੀਜ਼ਾਂ ਮੇਨ ਆ, ਹਨਾ।
ਆਹੋ। ਹਾਂ,
ਆਪਾਂ ਨੂੰ ਜੇ ਹੁਣ ਆਪਾਂ ਕਹੀਏ ਵੀ ਸਾਡੇ ਵਰਗੇ ਬਣਾ ਲੂਗੇ, ਇਹ ਚੀਜ਼ਾਂ ਸਾਨੂੰ ਨਹੀਂ ਆਉਂਦੀਆਂ।
ਆ ਪਾ ਦੇ ਹੱਥ।
ਆਹ ਚੀਜ਼ ਜਿਹੜਾ ਮੇਨ ਜੜ ਆ ਜਿਹੜੀ ਸਾਰੀ ਚੀਜ਼ ਦੀ, ਉਹ ਹੁਣ ਤਿਆਰ ਹੋਣੀ ਆ, ਹਨਾ। ਜਿਹੜਾ ਸਾਰੀ ਕਹਿ ਲਓ ਵੀ ਕਹਾਣੀ ਦਾ ਮੇਨ ਪਾਰਟ ਆ, ਉਹ ਆਹੀ ਆ ਬਸ ਜੇ।
ਹੂੰ, ਬੇਸ ਆ ਜਿਹੜਾ ਬੇਸ।
ਹਾਂ, ਬੇਸ ਜਿਹੜਾ ਇਹ ਇਹ ਚੀਜ਼ ਵਧੀਆ ਹੋ ਗਈ, ਬਸ ਸੇਮੀਆਂ ਵੀ ਵਧੀਆ ਵੱਟ ਹੋਣੀਆਂ।
ਕਿਸੇ ਦਿਨ ਨਾ ਊਂ ਚੱਕਰਾ ਲਿਆ ਕੇ ਉਹਦੇ ਪਰ ਮੰਮੀ ਕੋਸ਼ਿਸ਼ ਕਰਕੇ ਦੇਖੂੰਗੀ ਆਟੇ ਦੀਆਂ ਬਾਟੇ
ਚੱਕਰੇ ਪਰ ਹੈ,
ਚੱਕਰੇ ਪਰ।
ਮੈਂ ਤਾਂ ਹੱਥਾਂ ਨਾਲ ਵੱਟ ਹੋ ਜੰਨੀ ਆ।
ਹਾਂ, ਹੱਥਾਂ ਨਾਲ ਵੀ ਵੱਟ ਹੋ ਜਾਂਦੀ ਤਾਂ ਯਾਰ ਉਹ ਵੀ ਟਰਾਈ ਕਰਕੇ ਦੇਖਾਂਗੇ।
ਚੱਕਰੇ ਪਰ ਕਿੱਦਾਂ ਵੱਟੀ ਦੀ?
ਦੇਖ ਹੋਣੀ ਆ, ਅਸੀਂ ਕਿਹੜਾ ਕਦੇ ਵੱਟੀਆਂ।
ਇੱਕ ਛੋਟੀਆਂ ਛੋਟੀਆਂ ਹੱਥਾਂ ਨਾਲ ਵੱਟ ਹੁੰਦੀਆਂ।
ਮੈਂ ਕਿਆ ਕਹਿੰਦੀ ਤੀ, ਥੱਲੇ ਆਪਾਂ ਉਹ ਰੱਖ ਲਈਏ ਜੇ ਉਹ ਉਹ
ਹੂੰ। ਕਿਆ
ਉਦਣ ਬਿੰਦਰਖ ਗਏ ਹੋਏ ਸੀਗੇ, ਉਹਨਾਂ ਵੱਟੀਆਂ ਵੀ ਸੀਗੀਆਂ।
ਉਹ ਉਹ ਰੱਖ ਲਵਾਂ ਜੇ ਥੱਲੇ, ਕਿਆ ਕਹਿੰਦੇ ਉਹਨੂੰ?
ਹੂੰ ਹੂੰ।
ਹਾਂ ਹਨਾ,
ਥੈਲਾ ਰੱਖ ਲੈ, ਧੋਤੇ ਵੇ ਆ,
ਕਾਹਦੇ ਥੱਲੇ?
ਉਹ ਉਹਦੇ ਉਹਦੇ ਥੱਲੇ।
ਆ ਉਹ ਤਾਂ ਪਰਾਤ ਰੱਖ ਹੋ ਜਾਣੀ।
ਧੋਤੇ ਵੇ ਆ।
ਓਹੋ, ਇਕੱਠਾ ਹੀ ਥੋੜੀ ਰੱਖ ਕੇ ਉਹ ਹੋਣਾ,
ਪਹਿਲਾਂ ਥੈਲਾ ਰੱਖ ਕੇ ਉੱਪਰ ਉੱਪਰ ਕੋਈ ਥਾਲੀ ਥੂੜੀ ਰੱਖ ਦੇਣੀ।
ਇਕੱਠਾ ਹੀ ਨਹੀਂ ਨਾ ਰੱਖ ਹੋਣਾ ਉਹ।
ਹੂੰ।
ਮੰਮੀ ਥੋੜਾ ਥੋੜਾ ਗੁੰਨ ਕੇ ਦਊਗੀ।
ਆ ਚਲੋ ਥੈਲਾ ਧੋਤਾ ਵਾ, ਹੀ ਰੱਖ ਲੈਂਦੇ ਆ।
ਤੈਨੂੰ ਕੁਛ ਕਿਹਾ ਨਹੀਂ ਮੈਂ, ਕੰਮ ਕਰ ਲੈ ਤੂੰ। ਇਹ ਬਾਬੂ ਮੈਂ ਉਹ ਲੈ ਕੇ ਆਂਦੀ ਬਰਾਤ ਉਹ
ਛੋਟੀ ਪਰਾਤ ਲਿਆ, ਹੈਗੀ ਆ ਤੂੰ ਸੂਈ ਚ
ਅੰਦਰ ਆ ਰਸ- ਉੱਥੇ
ਟੋਰਚ ਹੋਣੀ, ਥਾਲੀ ਲਿਆ।
ਫਿਰ ਥਾਲੇ ਲਿਆ ਮਾਂ।
ਥਾਲੇ ਆ।
ਥੋੜਾ ਦੂਆ ਆਟਾ ਪਾ ਲਈ ਛਾਣ ਕੇ ਥੋੜਾ ਜਿਹਾ ਥਾਲੀ ਚ।
ਅੱਛਾ
ਇਹ ਆਟਾ ਚਾਹੀਦਾ, ਜ਼ੋਰ ਲੱਗਣਾ ਹੁਣ ਤੇਰਾ।
ਹੂੰ
ਛੋਟੇ ਜਿਹੇ ਹੁੰਦੇ ਤਾਂ ਪਤਾ ਨਹੀਂ ਲੱਗਿਆ, ਹੁਣ ਲੱਗੂਗਾ। ਆਹ ਛੋਟੇ ਜਿਹੇ ਹੁੰਦੇ ਤਾਂ ਚੌ ਚੌ ਨੂੰ ਕਰੀ ਗਏ। ਇਹ ਵਾਹ ਮੰਮੀ, ਹੁਣ ਤਾਂ ਜ਼ੋਰ ਲੱਗਾ ਲੱਗਣਾ।
ਹੂੰ ਹੂੰ।
ਹੁਣ ਕਾਹਤੇ ਇੰਨਾ
ਅਮੀ ਪੈਸੇ ਪੂਸੇ ਵੀ ਦਿੰਦੀ ਹੁੰਦੀ ਵੀ ਉਹੀ ਖੁਸ਼ੀ ਦੇ ਮਾਰੇ ਹੀ ਕਰੀ ਜਾਂਦੇ ਹੁੰਦੇ।
ਲੈ ਚੌ ਨੂੰ ਵੀ ਸੇਵੀਆਂ ਖਾਣੀਆਂ ਸੀ।
ਉਦਾਂ ਹੀ ਕਰੀ। ਛੋਟੇ ਜਿਹੇ ਹੁੰਦੇ ਤਾਂ ਅਸੀਂ ਦਰੀਆਂ ਵੀ ਬਣਾਈਆਂ ਮੰਮੀ ਨਾਲ, ਹੈ ਮੰਮੀ?
ਆਹ ਹੋਰ
ਮੰਮੀ ਨੇ ਉਹ ਪਾਈ ਜਾਣੀਆਂ ਲੀਰਾਂ ਜੀਆਂ ਉਹਦੇ ਵਿੱਚ ਨੂੰ, ਆਏ ਉਹ ਹੁੰਦੇ ਤੇ ਧਾਗੇ ਜੇ ਬਾ, ਮੈਂ ਉਹ ਲੈ ਲੈਣਾ। ਉਹ ਕਿਆ ਕਹਿੰਦੇ ਤੇ ਇਹਨੂੰ ਮੰਮੀ?
ਹੱਥੀ
ਹੱਥੀ ਆਏ ਮਾਰੀ ਜਾਣੀ ਉਹ।
ਇਹਨਾਂ ਚੌ ਨੂੰ ਹੱਥੀ ਮਾਰੀ ਜਾਣੀ, ਮੈਂ ਠੋਰਾ ਪਾਈ ਜਾਣੀ।
ਉਹ ਮੈਨੂੰ ਲੱਗਦਾ ਜੱਦੀਆਂ ਆਪਾਂ ਨੇ ਦਰੀਆਂ ਉਹ ਕਰੀਆਂ ਵੀਆਂ, ਬੁਣੀਆਂ ਵੀਆਂ ਕਹਿੰਦੇ ਹੁੰਦੇ ਆ,
ਹੂੰ।
ਹੂੰ, ਬੁਣੀਆਂ ਪਈਆਂ
ਜੱਦੀਆਂ ਦਰੀਆਂ ਬੁਣੀਆਂ ਵੀਆਂ ਹੁਣ ਤੱਕ ਆਪਣੇ ਚੱਲਦੀਆਂ, ਉਹ
ਹੈਗੀਆਂ।
ਉਹੀ ਵਿਛਾਉਂਦੇ ਰੋਜ਼
ਉਹੀ ਵਿਛਾਉਂਦੇ ਆ
ਹੂੰ।
ਲੀਰਾਂ ਦੀਆਂ ਦੀਆਂ ਲੀਰਾਂ ਦੀਆਂ।
ਲੀਰਾਂ ਦੀ।
ਚਲੋ ਬਾਬੇ ਦਾ ਨਾਮ ਲੈ ਕੇ ਕਰੀਏ ਸ਼ੁਰੂ।
ਲਓ
ਤੂੰ ਇਹ ਬਾ
ਇਹ ਲੈ ਕੇ ਮਾਲਕ ਦਾ ਨਾਮ ਤੇ ਲੈ ਕੇ ਪ੍ਰਭੂ
ਪਿੱਛੇ ਨੂੰ ਨਾ ਰੁੜ ਜੇ। ਲੈ ਕੇ ਪ੍ਰਭੂ ਕਾ ਨਾਮ ਕਰੋ ਸ਼ੁਰੂ
ਸ਼ੁਰੂ ਕਰੇ
ਕਾ ਨਾਮ,
ਕੰਮ।
ਹਰ ਕੰਮ। ਮੈਂ
ਹਾਂ,
ਸੀਰੇ ਇੱਧਰ ਕਰ ਦੇ।
ਕਿਤੇ ਪਿੱਛੇ ਨੂੰ ਗਿਆ ਤਾਂ
ਤੇ ਕਰਦੇ ਆ ਫਿਰ ਸ਼ੁਰੂ।
ਮਨਕੀਰਤ ਦੀ ਕਰ ਲੈ ਲਸਮੀ
ਬਸ ਮੰਮੀ ਮੇਰੇ ਇੱਥੇ ਹੀ ਬੈਠ।
ਲਿਆ, ਇਹਨੂੰ ਉੱਪਰ ਕਰ।
ਹਾਂ, ਮੈਂ ਉੱਧਰ ਕਰ ਦੇਣਾ ਮਾੜਾ ਜਿਹਾ।
ਦੇਖੀ
ਵਾਹਿਗੁਰੂ।
ਲਓ
ਉਹ ਉੱਥੇ ਭਾਜੀ ਕੋਲ ਇੱਧਰ ਨੂੰ ਮੂੰਹ ਕਰਕੇ ਖੜਾ ਕਰ।
ਤੁਸੀਂ ਵੀ ਭਾਈ ਸਾਰੇ ਜਾਣੇ ਦੱਸਿਓ ਵੀ ਇਸ ਚੀਜ਼ ਨੂੰ ਤੁਹਾਡੇ ਏਰੀਆ 'ਚ ਕਿਆ ਕਹਿੰਦੇ ਆ।
ਹੂੰ, ਕਮੈਂਟ ਕਰਕੇ ਦੱਸਿਓ ਇੱਥੇ।
ਮੰਮੀ ਬੇਲਣਾ ਤੇ ਹੋ ਮੈਨੂੰ।
ਚੱਲਾਂ
ਹਾਂ ਦੇਖੋ, ਪਹਿਲਾਂ ਤੁਹਾਡੇ ਕੋਲ ਪਹੁੰਚੀ ਇਹ ਕਰਕੇ ਦੇਖੋ।
ਉਹ ਤਾਂ ਬੇਲੇ ਨਾਲ ਤਾਂ ਗੂਠਾ ਠੀਕ ਆ।
ਗੂਠੇ ਨੂੰ ਜ਼ੋਰ ਬਹੁਤ ਲੱਗ ਰਿਹਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਚਲੋ ਤੁਸੀਂ
ਲਓ ਜੀ, ਲੈ ਕੇ ਬਾਬੇ ਦਾ ਨਾਮ ਹੁਣ ਆਪਾਂ ਕਰਤਾ ਸ਼ੁਰੂ ਕੰਮ।
ਇਹ ਹਿੱਲਦੀ ਆ ਹਨਾ?
ਰਵਿੰਦਰ, ਸੈੱਟ ਨਹੀਂ ਹੋਣੀ ਤੁਹਾਡੀ ਇਹ।
ਹਾਂ ਕਾਹਤੇ?
ਇਹ ਹਿੱਲਦੀ ਕਾਤੇ ਆ ਇਹ?
ਪੁੱਠਾ ਕਿਹੜਾ ਤੇਰਾ? ਉਹ ਪੁੱਠਾ ਕਿਹੜਾ ਇਹ? ਸਿੱਧਾ ਨਹੀਂ ਹੈ, ਪੁੱਠਾ ਹੀ ਲੱਗ ਗਿਆ ਘਮਾਉਣ।
ਉਹ ਇਹ ਵੀ ਕੰਮ,
ਅੱਜ ਹੁੰਦੀ ਆ ਹਿੱਲਦੀ ਇਹ।
ਉਹ ਇਹਦਾ ਹਿੱਲਣੀ ਓ ਮਾੜੀ ਮੋਟੀ।
ਆ ਆ ਉਹ ਆਂਦਾ ਥੋੜਾ ਥੋੜਾ ਆਟਾ ਹੋਊਗਾ।
ਕਰ ਵਿੱਚ ਨੂੰ ਕਰ
ਓਹੋ, ਸਾਈਡ ਰੱਖ ਹੱਥ।
ਰਵਿੰਦਰ, ਲੈ ਫੇ ਹੁਣ ਮੈਂ ਕਿ- ਥੱਲੇ ਘੁਸਾਵਾਂ ਕਿਵੇਂ ਵਿੱਚ ਨੂੰ?
ਨਹੀਂ ਨਹੀਂ, ਦੂਏ ਦੂਆ ਹੱਥ ਪਾ ਹੇਠਾਂ ਨੂੰ ਕਰਕੇ, ਹੱਥ ਪਾ ਹੇਠਾਂ ਤੇ ਹੇਠਾਂ ਨੂੰ ਆਏ ਕਰਕੇ ਦੂਈ ਤਰ੍ਹਾਂ ਦੱਬ।
ਹਾਂ,
ਆਉਂਗੀ ਆ ਇਹਨੂੰ। ਹੋਰ ਤੁਹਾਨੂੰ ਮੈਂ ਕਿਆ ਕਹਿੰਦੀ ਤੀ ਵੀ ਥੋੜਾ ਜਿਹਾ ਟਾਈਮ ਲੱਗਣਾ ਪਹਿਲਾਂ ਆਉਣ ਚ।
ਚੱਲ ਪਿਆ, ਚੱਲ ਪਿਆ,
ਹੋਣ ਲੱਗੇ ਕਿਹੜਾ? ਹਾਂ, ਆਉਣੀਆਂ, ਆ ਗਈਆਂ, ਆ ਗਈਆਂ, ਆ ਗਈਆਂ, ਥੋੜੀ ਥੋੜੀ ਆ ਰਹੀਆਂ।
ਆ ਗਿਆ।
ਜੈਸਮੀਨ, ਉਹ ਤਾਂ ਆਟਾ ਤਾਂ ਦੱਬ ਵਿੱਚ ਨੂੰ।
ਜ਼ੋਰ ਤਾਂ ਲੱਗਦਾ, ਆਟਾ ਤਾਂ ਹੋਰ ਪਾ।
ਓਹੋ, ਪਹਿਲਾਂ ਉਹੀ ਆਟਾ ਕਰ।
ਅੱਛਾ,
ਫੜ ਮੇਰੇ ਕੋ ਛੱਡ, ਚੱਲ ਕਰ।
ਤੂੰ ਪਰਾਂ ਹੋ ਜਾ, ਕੋਚ ਸਾਹਿਬ ਹੁਣ ਆਪ ਹੋਏ ਮੁਰੇ।
ਨਹੀਂ, ਮੈਂ ਸਿੱਖਣਾ ਹੈ, ਪਰਾ ਨਹੀਂ ਹੋਣਾ ਮੈਂ।
ਐ ਪੁੱਤ, ਐ ਕਰਨਾ ਐ ਐ।
ਆ ਦੇ ਹੱਥ ਗੱਲ ਪਾਉਣੀਆਂ ਉਹ ਦੇਖ ਹੁਣ ਮੈਨੂੰ ਵੀ ਕੋਈ ਅੜੀ ਵੇਲਣੇ ਨਾਲ ਤਾਂ ਆਏ ਆ ਵੀ ਫੇ ਮੈਨੂੰ ਅੜਿੱਕਾ ਹੁੰਦਾ ਘਮਾਣੇ ਨੂੰ।
ਹਾਂ, ਜ਼ੋਰ ਨਹੀਂ ਲੱਗਦਾ ਐ। ਹੂੰ,
ਆ ਦੇ ਹਾਂ, ਅੰਗੂਠੇ ਗਲੇ ਦੱਬ ਹੋਣਾ ਇਹ।
ਚਲੋ,
ਹਾਂ, ਇਹ ਉਂ ਵੀ ਮੰਮੀ ਨਾ ਇਹਦੇ ਚ ਪਲੇਜ ਹੀ ਬਹੁਤ ਆ, ਥੋੜੀ ਉੱਚੀ ਚਾਹੀਦੀ ਇਹ।
ਹਾਂ, ਹਿੱਲਦੀ ਆ ਇਹ।
ਆ ਦੇ ਇਹ ਏਦਾਂ ਨਾ ਪਲੇ ਆ ਖਾਸੀ ਇਹਦੇ ਚ।
ਹੂੰ,
ਆ ਗਈ, ਆ ਗਈਆਂ, ਆ ਗਈਆਂ, ਆ ਗਈਆਂ ਦੀਦੀ, ਆ ਗਈ।
ਉਹ ਆ ਜਾ ਭਾਈ,
ਆ ਦੇਖ, ਜ਼ੂਮ ਕਰਕੇ ਦਿਖਾ ਦੇ।
ਜੋ ਉਹ ਕੋਈ ਨਾ, ਹਜੇ ਆ ਤਾਂ ਜਾਣਦੇ ਜ਼ੋਰ ਕਰ
ਅਜਾ ਆਉਂਗੀ, ਆਣ ਦੇ।
ਆ ਗਈਆਂ, ਆਪੇ ਵੇਖ ਜਾਣੀਆਂ।
ਆਹ
ਆ ਜਾ ਭਾਈ। ਕਿੰਨੀ ਖੁਸ਼ੀ ਹੁੰਦੀ ਹੈ ਦੇਖ ਲਓ।
ਕਿੱਕਣਾ ਡਿੱਕਣ ਲੱਗੇ ਵੇ ਸੇਮੀਆਂ ਨੂੰ। ਆ ਜਾ ਭਾਈ।
ਖੁਸ਼ੀਆਂ ਬਹੁਤ ਹੁੰਦੀ, ਖੁਸ਼ੀਆਂ ਬਹੁਤ ਹੁੰਦੀ ਆ।
ਹਾਂ, ਹੁਣ ਲੱਗਿਆ ਬਾਈ ਜ਼ੋਰ ਜਿਹਾ ਲੱਗਣ, ਹੁਣ ਹੁਣ ਚੱਲ ਆਪਣਾ ਕੰਮ। ਹਾਂ,
ਹਜੇ ਤਾਂ ਐ ਲੱਗਦੀਆਂ ਜਿਵੇਂ ਕਿਤੇ ਉਹ ਗਿਰਨ ਲੱਗੀਆਂ ਹੁੰਦੀਆਂ, ਕਿਆ ਕਹਿੰਦੇ ਇਹਨਾਂ ਨੂੰ,
ਐ ਨਹੀਂ ਜਾਂਦੇ, ਐ ਨਹੀਂ ਜਾਂਦਾ ਹੁੰਦਾ ਵਿੱਚ ਨੂੰ, ਐ ਜਾਂਦਾ ਹੀ ਐ
ਹਾਂ, ਇਹ ਅੰਗੂਠੇ।
ਸੁੰਡੀਆਂ ਨਿਕਲਦੀਆਂ।
ਐ।
ਹਾਂ, ਲੱਗ ਗਿਆ ਬਸ ਹੁਣ ਜੋ।
ਪੇੜਾ ਹੀ ਹੁਣ ਗਏ ਆ, ਦੋ ਤਿੰਨ ਪੇੜੇ ਗਿਆ ਤੇ ਤੁਰਦੀਆਂ ਨੇ।
ਹਾਂ, ਹੁਣ ਲੱਗਿਆ ਜ਼ੋਰ ਲੱਗਣ ਮੰਮੀ, ਅਜੇ ਵੀ ਨਹੀਂ ਆਈਆਂ।
ਇਹ ਜ਼ਿਆਦੀਆਂ ਪਤਲੀਆਂ ਨਹੀਂ ਹੋ ਜਾਣੀਆਂ।
ਆ ਗਈਆਂ।
ਆਉਣ ਲੱਗੀਆਂ ਇਹ ਤਾਂ ਮਾੜੀ ਮਾੜੀਆਂ।
ਫੇ ਬਾਬੇ ਹੁਣ ਤੋਂ ਧੁੱਪ ਨਾ ਚੜਾਇਓ, ਕਿਆ ਹੋ ਗਿਆ ਤਾਂ ਹੁਣ ਮੀਂਹ ਨਾ ਪਾਇਓ।
ਧੁੱਪ ਨਾ ਚੜਾਇਓ, ਧੁੱਪ ਚੜਾਇਓ, ਮੀਂਹ ਨਾ ਪਾਇਓ।
ਤਾਂ ਹੀ ਮੈਂ ਕਹਿੰਦੀ, ਮੈਂ ਕਿਹਾ ਮੈਂ ਕਹਿਣ ਲੱਗੀ ਸੀ ਕਿਤੇ
ਉਹੀ ਕਹਿੰਦੀ ਆ
ਚਾਹ
ਵੀ ਬਾਬਾ ਜੀ ਹੁਣ ਧੁੱਪ ਨਾ ਚੜਾਇਓ।
ਤੁਰ ਪਈਆਂ।
ਹਾਂਜੀ
ਮੈਨੂੰ ਤਾਂ ਦਿਖਦੀਆਂ ਨਹੀਂ, ਕੱਦੀਆਂ ਕਹੀ ਜਾਂਦੀਆਂ ਆ ਗਈਆਂ, ਆ ਗਈਆਂ।
ਰਵਿੰਦਰ, ਹੌਲੀ ਹੌਲੀ ਹੋਣੀ ਆ ਯਾਰ।
ਤੁਹਾਨੂੰ ਤੁਹਾਨੂੰ ਦਲਾਸਾ ਦਿੰਦੀਆਂ।
ਉਹ ਆਉਂਦੀਆਂ ਇਹ ਬੰਦੇ ਆਉਂਦੀਆਂ।
ਇਹ ਹਿਸਾਬ ਗੱਲ ਤਾਂ ਧਾਰਾਂ ਬਾਈ ਨੂੰ ਕੱਲੇ ਨੂੰ ਚੋਣੀਆਂ ਪਏ। ਮੈਂ ਤਾਂ ਸੇਮੀਆਂ ਮੱਟਣ ਭਰਿਆ ਵੇ ਸੱਤ ਅੱਠ ਵਜੇ ਤੱਕ। ਹਾਂ, ਹੁਣ ਲੱਗਿਆ ਜ਼ੋਰ।
ਲੈ ਮੰਮੀ।
ਇੰਨਾ ਨਹੀਂ,
ਖਾਸੇ ਪੇੜੇ ਖਾ ਗਈ ਮਸ਼ੀਨ, ਇਹ ਛੋਟੀ ਜਿਹੀ ਮਸ਼ੀਨ ਆ।
ਇਹ ਵੀ ਵਿੱਚ ਘੁੰਮਦਾ ਉਹ ਪਹਿਲਾਂ ਤਾਂ ਉਹਨੇ ਅੰਦਰ ਬਾਹਰ ਕੱਢਣਾ।
ਪਹਿਲਾਂ ਉਹਨੇ ਭਾਈ ਆਪਣਾ ਜਿਹੜਾ ਵਿੱਚ ਉਹ ਵੇਲਣਾ ਜਾਂ ਉਹਨੇ ਸਾਰਾ ਆਪਣੇ ਆਲੇ ਦੁਆਲੇ ਕਵਰ ਕਰਨਾ ਨਾ ਆਟੇ ਨਾਲ,
ਹੋਰ
ਹਮ।
ਫੇਰ ਉਹਨੇ ਗਾਹਾਂ ਤੋਰਨਾ ਆਟਾ।
ਪਹਿਲਾਂ ਮੇਲ ਮਿਲਾਪ ਕਰਦਾ ਉਹ, ਫੇਰ ਬਾਹਰ ਆਊਗਾ
ਹੂੰ
ਹਾਏ ਮੈਂ ਵੀ ਥੱਕ ਗਈ।
ਰਿਸ਼ਤੇਦਾਰੀ ਬਣਾ।
ਲੈ, ਇੰਨੇ ਚ ਥੱਕ ਵੀ ਗਈ ਹੋ ਜਾਣੀ।
ਹੂੰ
ਲੈ ਭਾਈ, ਹੈਂ ਆਈਆਂ ਹੀ ਨਹੀਂ।
ਮੈਨੂੰ ਲੱਗਦੀ ਵੱਧ ਜੀ ਲੱਗ ਰਹੀ ਹੈ।
ਯਾਰ ਉਹ ਨਿਕਲਦੀ ਐ, ਨਿਕਲਦੀਆਂ, ਉਹ ਦੇਖੋ ਸਾਰੇ ਪਾਸੇ ਨਿਕਲੇ ਆਈਆਂ।
ਉਹ ਨਹੀਂ, ਕੋਈ ਚੱਕਰ ਹੈਗਾ।
ਹਾਂ, ਲੱਗਦਾ ਮੈਨੂੰ। ਦੇਖ ਤਾਂ ਕਰਤਾ ਸਹੀ ਤੂੰ, ਮੈਂ ਦੇਖਦੀ ਬਾਅਦ ਚ ਖੋਲ ਕੇ ਫਿਰ।
ਤੇ ਕੋਈ ਗੜਬੜ ਤਾਂ ਨਹੀਂ ਹੋ ਗਈ?
ਗੜਬੜ
ਹੁਣ ਲੱਗਿਆ ਜ਼ੋਰ ਲੱਗਣ ਮੈਨੂੰ।
ਇੱਧਰ ਨਾ ਕਹੀ ਜਾਣਾ ਆ ਗਈਆਂ ਆ ਗਈਆਂ, ਤੁਸੀਂ ਕਹਿਣਾ ਲੱਗਦਾ ਲੱਗਦਾ ਜ਼ੋਰ, ਮੈਨੂੰ ਲੱਗਦਾ ਏਦਾਂ ਹੀ ਸੇਵੀਆਂ ਹੇਠਾਂ ਨਹੀਂ ਆਣੀਆਂ।
ਨਹੀਂ, ਹੋ ਹੋ ਸਕਦਾ ਕਈ ਵਾਰ ਕੋਈ ਫਾਲਟ ਵੀ ਪੈ ਸਕਦਾ।
ਮੰਮੀ,
ਹੂੰ, ਇਹ ਉੱਥੇ ਕੀ ਅੜ ਗਈਆਂ ਹੁਣ?
ਮੈਂ ਉਹੀ ਕਹਿੰਦੀ ਜੇ ਵੱਜਦੀਆਂ ਤਾਂ ਹੈ ਨਹੀਂ ਮੰਮੀ ਇਹ।
ਮੂਰੀਆਂ ਨਾ ਹੋਣਗੀਆਂ ਧੋਣੇ ਵਾਲੀਆਂ। ਨਹੀਂ ਧੋਤੇ ਵੀ ਤਾਂ ਹੈ, ਤੂੰ ਨੀ ਧੋ ਕੇ।
ਉਹਨੇ ਵੀ ਤਾਂ ਕਿਹਾ ਵੀ ਨਹੀਂ।
ਨਹੀਂ, ਸਾਫ ਸਾਫ ਤੀ ਐਨ ਮੈਂ ਦੇਖੀ।
ਉਹ ਨੂਰ ਉੱਠ ਗਈ।
ਬਾਈ ਹੈ ਤਾਂ ਇਹ ਕੰਮ ਔਖਾ। ਪਹਿਲਾਂ ਇੱਕ ਫਾਲਟ ਪੈ ਗਿਆ ਦਾ, ਫਾਲਟ ਆਏ ਤਾਂ ਫਾਲਟ ਮਸ਼ੀਨ ਵਿੱਚੇ ਦਾ ਆਹ ਹੈਂਡਲ ਨਾ ਚੰਗੀ ਤਰ੍ਹਾਂ ਨਹੀਂ ਦਾ ਸੀ ਵਿੱਚ ਠੋਕਿਆ, ਇਹ ਉੱਪਰੇ ਘੁੰਮੀ ਗਿਆ, ਥੱਲੇ ਵਾਲੀ ਮਸ਼ੀਨ ਘੁੰਮੇ ਨਾ। ਇਹ ਦੇਖੀ ਗਈਆਂ ਥੱਲੇ ਸੇਮ, ਉਹ ਕਦੇ ਘੁੰਮ ਜੇ ਕਰੇ, ਕਦੇ ਰੁਕ ਜੇ ਕਰੇ।
ਹਾਂ, ਵਿੱਚ ਨੂੰ ਘੁੰਮ ਜਾਂਦਾ ਤੈਂ ਤਾਂ।
ਤਾਂ ਹੁਣ ਅਸੀਂ ਕਰੀਆ ਸ਼ੁਰੂ ਆਏ ਤਾਂ ਫਿਰ ਉਹਦਾ ਟੋਕਾ ਲੱਗ ਗਿਆ ਦਾ ਕਰਨ ਛੋਟੂ, ਉਹਦੇ ਕਰਕੇ ਮਸ਼ੀਨ ਦਾ ਰੌਲਾ ਬਹੁਤ ਆ ਜੀ। ਅਸੀਂ ਤਾਂ ਕਰਕੇ ਫਿਰ ਬਾਅਦ ਮੈਂ ਸ਼ੂਟ ਕਰਿਆ।
ਬੰਦ ਕਰ।
ਥੋੜੀਆਂ ਜਿਹੀਆਂ ਅਸੀਂ ਵੱਟ ਵੀ ਲਈਆਂ ਉਧਰ, ਤੁਸੀਂ ਦੇਖ ਸਕਦੇ ਆ।
ਆਹ ਦੇਖੋ, ਉਹ ਦਿਖਾਇਓ ਵੀ ਐ ਧੁੱਪ 'ਚ ਪੈਂਦੀਆਂ ਇਹ।
ਹੂੰ।
ਹਮ।
ਬਸ ਨਹੀਂ ਆਦਾ ਕੁਛ ਨਾ ਕੁਛ।
ਤੇ ਬਾਕੀ ਭਾਈ ਚੱਲ ਰਿਹਾ ਪ੍ਰੋਜੈਕਟ ਹੈ।
ਦੋ ਘੰਟੇ 'ਚ ਜੇ ਇਹ ਜੇ ਧੁੱਪ ਰਹੀ ਫਿਰ ਐਨ ਤਿਆਰ ਹੋ ਜਾਣੀ ਹੈ ਨਾ ਮੰਮੀ?
ਹੂੰ, ਇਹ ਤਾਂ ਸੁੱਕ ਜਾਣੀਆਂ।
ਹਾਂ, ਦੋ ਕੁ ਘੰਟੇ ਇਹਨੂੰ ਸੁੱਕਣੇ ਨੂੰ ਕਿਹੜਾ ਬਹੁਤਾ ਉਹ ਚਾਹੀਦੀ ਆ, ਬਰੀਕ ਜੀ ਤਾਂ ਹੁੰਦੀ ਆ, ਮੜੀ ਜਿਹੀ ਧੁੱਪਾਂ ਲੱਗੇ ਤੇ ਸੁੱਕ ਜਾਣਾ ਇਹਨੇ।
ਹੂੰ ਹੂੰ
ਜਾਣੀ ਧੁੱਪ ਚਾਹੀਦੀ ਆ ਵੀ ਧੁੱਪ ਮਿਲਣੀ।
ਅੱਜ ਮੈਂ ਤਾਂ ਹੀ ਕਹਾਂ, ਜਦ ਰੋਟੀ ਪਾ ਕੇ ਲਿਆਂਦੀ, ਚਮਚਾ ਦੇਸੀ ਘੀ ਦਾ ਕਾਹਤੇ ਪਾਇਆ ਵਾ ਵਿੱਚ? ਮੈਂ ਕਿਹਾ ਐਡਾ ਭਰ ਕੇ ਚਮਚਾ ਆਏ ਨਹੀਂ ਤਾਂ ਪਤਾ ਇਹਨਾਂ ਨੇ ਇੱਥੇ ਕੱਢਣਾ ਦੇਸੀ ਘੀ ਅੱਜ।
ਵੀ ਤੈਨੂੰ ਸੇਵੀਆਂ ਨਾਲ ਦਾ ਵੱਟਣਾ।
ਹੈਂ
ਅੱਛਾ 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 ਅੱਛਾ। ਹਾਂ, ਉਹ ਤਾਂ ਅਸੀਂ ਦਿੰਦੇ
ਹਾਂ,
ਸਮਝੇ ਨੀ ਤੁਸੀਂ ਹੈਂ?
ਹੈ, ਉਹ ਅਸੀਂ ਦਿੰਦੇ ਹੀ ਨਹੀਂ ਹੈ, ਬਸ ਆਏ ਖਾਣੇ ਵਿੱਚ ਆਏ।
ਉਹ ਤਾਂ ਮੈਨੂੰ ਰੋਟੀਆਂ ਵੀ ਸੁੱਕੀਆਂ ਦੇ ਦਿੰਦੇ ਆ ਜੀ, ਇਹ ਰੋਟੀਆਂ ਵੀ ਨਹੀਂ ਚੋਪੜਦੇ।
ਹੋਰ ਕਿਆ, ਬੇਚਾਰਾ ਬਹੁਤ ਗਰੀਬ ਹੈ, ਕਿਆ ਕਰੇ।
ਹੋਰ ਕਿਆ,
ਹਾਂ, ਇਹਨੂੰ ਕੁਛ ਵੀ ਨਹੀਂ ਮਿਲਦਾ।
ਦੁੱਧ ਦਾ ਗਲਾਸ ਵੀ ਨਹੀਂ ਮਿਲਦਾ।
ਹੋਰ
ਹਾਂ, ਹੋਰ
ਮ- ਗਰੀਬ ਨੀ, ਜ਼ੁਲਮ ਢਾਉਂਦੇ
ਮੰਮੀ ਬਹੁਤ ਲੰਬੀਆਂ ਹੋ ਗਈਆਂ ਉਹ।
ਇਹ ਤਾਂ ਕੁਛ ਵੀ ਨਹੀਂ ਖਾਂਦਾ ਭਾਈ।
ਜ਼ੁਲਮ।
ਆਪੇ ਖਾ ਲ ਪੀ ਲੈਂਦੀਆਂ ਦੁੱਧ ਵੀ, ਦਹੀਂ, ਲੱਸੀ, ਮੱਖਣੀ, ਘੀ। ਮੇਰੀਆਂ ਰੋਟੀਆਂ ਵੀ ਨਹੀਂ ਚੋਪੜੀਆਂ, ਉਹ ਵੀ ਸੁੱਕੀਆਂ ਦੇ ਦਿੰਦੀਆਂ ਮੈਨੂੰ ਇਹ।
ਹੋਰ ਬਹੁਤ ਅਤਿਆਚਾਰ ਕਰਦੇ ਹਾਂ
ਮੈਂ ਦਿੰਨੀ ਆ ਚੋਪੜ ਕੇ, ਝੂਠ ਨਹੀਂ ਬੋਲ ਸਕਦੇ।
ਲੈ ਭਾਈ,
ਹਾਂ।
ਦੀਦੀ,
ਹਾਂ ਭਰਜਾਈ,
ਐਕਣਾ ਵੱਟ ਹੁੰਦੀਆਂ ਨਹੀਂ ਸੀ।
ਬਹੁਤ ਅਤਿਆਚਾਰ ਕਰਦੇ ਆਪਾਂ।
ਹੂੰ।
ਹਾਂ ਦੇਖੋ, ਪੰਜ ਪਾਂਦੇ ਨੂੰ ਦਿਖਾਓ।
ਇਹਨੂੰ ਪਾ ਲਵਾਂ ਚੱਲ ਹੁਣ ਇਹਨਾਂ ਨੂੰ।
ਨਹੀਂ, ਥੋੜੇ ਜ਼ਿਆਦਾ ਪਤਲੀਆਂ ਕਰਦੇ ਯਾਰ, ਜਲਦੀ ਮੰਜਾ ਭਰ ਜੂਗਾ।
ਮੈਂ ਲਗੇ
ਪਤਲੀ ਜਿੰਨੀ ਪੈਣੀ ਉਨੀ ਪੈਣੀ ਆ।
ਉਹ ਮੇਰਾ ਖਹਿੜਾ ਛੁੱਟ ਜੂਗਾ ਜਲਦੀ।
ਇਹ ਇੰਨੀ ਨੇ ਹੈਗਾ, ਇਹ ਬਹੁਤਾ ਆਟਾ ਨਹੀਂ ਹੈ।
ਜੇ ਸ਼ਰਧਾ ਨਾਲ ਬਣਾਉਂਗੇ ਨਾ ਬਾਬਿਆਂ ਦੇ ਭੋਗ ਲੱਗਣਾ, ਫਿਰ ਫੇਰ ਛੇਤੀ ਬਣ ਜਾਣੀ ਆ।
ਬਾਬਿਆਂ ਨੂੰ ਵੀ ਪਤਾ ਹੈ ਵੀ ਹਾਸੀ ਮਖੌਲ ਕਰਦਾ ਇਹ।
ਹੂੰ
ਹੋਰ ਕਿਆ,
ਇਹ ਤਾਂ ਭਲਾ ਬਾਬੇ ਨੂੰ ਪਤਾ।
ਬਾਬੇ ਨੂੰ ਆਏ ਨਹੀਂ ਪਤਾ ਵੀ ਕਿੰਨਾ ਪਸੀਨਾ ਬਹਾ ਕੇ ਹੈ
ਲਾਪਰੀ ਦਾ
ਹੂੰ
ਫੇਰ ਬਿੰਦੇ ਨੇ ਬਣਾਈਆਂ ਆਹ ਸੇਮੀਆਂ।
ਆ ਪਾਇਆ।
ਹੂੰ
ਹਮ।
ਇਹੋ ਜਿਹੇ ਟਾਈਮ ਤਾਂ ਨਾ ਬੰਦੇ ਨੂੰ ਪੱਖਾ ਲੱਗਿਆ ਵਾ ਹੋਵੇ, ਫਰਾਟਾ ਜੀ, ਕੂਲਰ, ਠੰਡੀ ਹਵਾ, ਪਾਣੀ ਪਾਇਆ ਵਾ ਹੋਵੇ ਕੂਲਰ, ਕੂਲਰ ਸਰਾਣੇ ਹੋਵੇ, ਕੂਲਰ ਲੱਗਿਆ ਵਾ, ਫੇਰ ਵੱਟੇ ਸੇਵੀਆਂ।
ਹੂੰ ਤਾਂ ਨਜ਼ਾਰਾ। ਹੂੰ
ਹੂੰ
ਏਸੀ ਮੰਗ ਲੈਣਾ ਸੀਗਾ ਫਿਰ।
ਹਾਂ
ਉਹ ਏਸੀ ਉਰੇ ਨਹੀਂ ਨਾ ਬਾਹਰ ਲੱਗਣਾ, ਬੈੱਡ ਪਰ ਇਹ ਨਹੀਂ ਫਿੱਟ ਹੋਣੀ ਮਸ਼ੀਨ, ਨਹੀਂ ਤਾਂ ਅੰਦਰ ਏਸੀ ਵਾਲੇ ਕਮਰੇ 'ਚ ਵੱਟ ਲੈਣੀ ਹੁੰਦੀਆਂ।
ਅੱਛਾ ਅੱਛਾ। ਅੱਛਾ ਅੱਛਾ।
ਇਹ ਆਣੀ ਮੰਜੇ ਪਰ ਲੋਟ ਆ।
ਵੈਸੇ ਜੇ ਏਸੀ ਵਾਲੇ ਕਮਰੇ 'ਚ ਵੱਟੀਏ ਫੇਰ ਚਾਹੇ ਦੋ ਤਿੰਨ ਮੰਜੇ ਭਰਾ ਲਓ ਨਿੱਤੇ, ਫੇਰ ਕੋਈ ਚੱਕਰ ਨਹੀਂ। ਉਰੇ ਗਰਮੀ ਨੇ ਨਾਸ ਮਾਰਿਆ ਪਿਆ।
ਭਾਈ ਜੀ, ਇਹ ਸੇਮੀਆਂ ਪਟਾਉਣੀਆਂ ਹੋਵੇ ਤਾਂ ਸੰਪਰਕ ਕਰ ਸਕਦੇ ਆ ਜੀ ਤੁਸੀਂ ਸਾਨੂੰ seven nine seven three six nine four six eight one ਜੀ।
ਬੰਦਾ ਹੈਗਾ ਸਾਡੇ ਕੋਲ ਸੇਵੀਆਂ but.
ਇੱਧਰ ਹੈਗੇ ਆ ਜੀ ਸੇਮੀਆਂ ਵੱਟਣ ਨੂੰ।
Contact number.
ਹਾਂ
ਜਾਇਜ਼ ਜਾਇਜ਼ ਸਾਡਾ ਸਾਰਾ ਕੁਝ ਹੋਊਗਾ ਜੀ, ਆਟਾ ਵਗੈਰਾ ਸਾਰਾ ਕੁਝ ਜਿਹਦੇ ਵੀ ਬਣਵਾਉਣੀ ਆ ਉਹ ਤੁਹਾਡਾ ਹੋਊਗਾ ਜੀ।
ਹਾਂ,
ਬਸ ਸਾਨੂੰ ਬਣਦੀ ਤਨਖਾਹ ਸਾਡੀ ਦਿੱਤੀ ਜਾਵੇ ਜੀ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ।
ਅਸੀਂ ਇਹ ਬੰਦਾ ਰੱਖਿਆ ਵੱਟਣ ਨੂੰ ਦਿਹਾੜੀ ਤੇ।
ਅਸੀਂ ਇਹਨਾਂ ਨੂੰ ਭੇਜ ਦਾਂਗੇ ਜੀ, ਕੋਈ ਗੱਲ ਨਹੀਂ।
ਬੰਦਾ ਰੱਖਿਆ ਵਾ ਬੰਦਾ ਥੋੜਾ ਜਿਹਾ, ਪਰ ਇਹ ਇਹਦੀ ਉਹ ਕਹਿੰਦੇ ਮਹਿੰਗੀ ਆ ਫੀਸ
ਹਾਂ
ਹੂੰ ਕੋਈ ਗੱਲ ਨਹੀਂ ਜੀ, ਇਹ ਕਹਿੰਦੇ ਹੀ ਹੁੰਦੇ ਆ ਜੀ, ਅਸੀਂ ਡੀਲ ਕਰਾਂਗੇ ਤੁਹਾਡੇ ਨਾਲ, ਟੈਨਸ਼ਨ ਨਾ ਲਓ।
ਹੈ। ਇੱਕ ਮੰਜਾ ਭਰ ਦੇਣਾ ਤੁਹਾਡਾ ਉਹ ਜਿਹਾ ਹੈ, ਇੱਕ ਮੰਜੇ ਦਾ ਰੁਪਈਆ ਹਜ਼ਾਰ ਲੱਗਣਾ ਭਾਈ।
ਬਸ ਕਰੋ, ਅਗਲੇ ਨੇ ਬਾਹਰ ਤੇ ਲਿਆ ਕੇ ਰੱਖ ਲਈ ਆ, ਸੌ ਰੁਪਏ
ਹੋਰ ਕਿਆ,
ਬਾਹਰ
ਕਿੱਲੋ ਮਿਲਦੀ ਆ, ਬਸ ਫਿਰ ਠੀਕ ਆ।
ਸਾਡੇ ਪਿੰਡ ਭਾਈ ਤਿੰਨ ਚਾਰ ਹੈਗੇ ਵੱਟਣੇ ਵਾਲੇ, ਮੈਂ ਉਹਨਾਂ ਦੇ ਪਟਾਕੇ ਦੇ ਦੇਣੀ ਆ, ਉਹਨਾਂ ਨੂੰ ਰੁਪਈਆ ਦੋ ਤਿੰਨ ਸੌ ਦੇਣਾ।
ਉਹ ਉਡਾ ਕੇ ਦੇ ਦੇਣੀ ਆ। ਹਾਂ
ਹੋਰ ਕਿਆ, ਸਾਡੇ ਪਿੰਡ ਹੈਗੇ ਆ ਜੀ ਵੱਟਣੇ ਵਾਲੇ ਵੈਸੇ।
ਉਹ ਕਿੱਦਾਂ ਵੱਟਦੇ ਆ?
ਉਹ ਉਹਨਾਂ ਨੇ ਜਿਹੜੀ ਕਲਾੜੀ ਨਹੀਂ ਹੁੰਦੀ ਗੰਨੇ ਵਾਲੀ,
ਉਹ ਦੂਈ ਮਸ਼ੀਨ
ਹਾਂ ਹਾਂ,
ਉਹਦੇ ਉਹ ਕਲਾੜੀ ਖੋਲ ਦੇਣੀ, ਹੁਣ ਆਹ ਦਿਨਾਂ ਮੈਂ ਕਿਹੜਾ ਰਸ ਦਾ ਕੰਮ ਚੱਲਦਾ, ਉਹਦੇ ਪਰ ਫਿੱਟ ਕਰ ਦੇਣੀ ਮਸ਼ੀਨ ਸੇਮੀ ਵਾਲੀ।
ਇੰਜਣ
ਨਹੀਂ ਹੁਣ ਲੱਗੀ ਵੀ ਨਹੀਂ, ਨਹੀਂ ਦੇਖਣੀ ਤੀ ਮੈਂ ਉਹ।
ਇੰਜਣ
ਉਹ ਉੱਥੇ ਲੱਗੀ ਵੀ ਹੁੰਦੀ ਕਈ ਵਾਰ, ਕਿਤੇ ਦਿਖਾਉਂਗੇ ਕੋਈ ਨਾ।
ਇੰਜਣ ਇੰਜਣ ਦਾ ਫਿੱਟ ਕਰੀ ਵੀ ਆ ਉਹ ਇੰਜਣ ਗੱਲ।
ਲੈ ਹੁਣ ਤਾਂ ਹੋ ਲਿਆ ਕੰਮ, ਹੁਣ ਤਾਂ ਹੋ ਲਿਆ, ਹੁਣ ਤਾਂ ਖਤਮ ਬਸ, ਹੁਣ ਸੇਮੀਆਂ ਦਾ ਕੰਮ ਕਾਹਨੂੰ ਮੱਥਾ ਟੇਕਣ ਲੱਗੇ ਆ।
ਲੈ ਹਾਂ, ਸੌ ਤੱਕ ਪੱਟ ਹੋਈ ਜਾਂਦੀ ਆ ਇਹ ਉਹਦੇ ਤੱਕ ਲੋੜ ਦਿਵਾਲੀ ਤੱਕ,
ਹੋਰ ਹਾਂ, ਦੀਵਾਲੀ ਤੱਕ ਵੱਟ ਹੋਈ ਜਾਂਦੀਆਂ।
ਤੇ ਹਾਂ, ਦੀਵਾਲੀ ਨੂੰ ਵੀ ਬਣਾਉਂਦੇ ਆ ਕਈ, ਹਨਾ।
ਦਿਵਾਲੀ ਤੱਕ ਪੱਟ ਹੁੰਦੀ ਆ ਇਹ। ਹੈਂ
ਹੂੰ।
ਮੈਨੂੰ ਯਾਦ ਆ ਨਾਨੀ ਨੇ ਪਟਵਾ ਕੇ,
ਮੁੰਡਾ ਰੋਂਦਾ ਹੈ।
ਜੈਸਮੀਨ, ਮਾੜਾ ਜਿਹਾ ਘੁਮਾ ਮਨਕੀਰਤ ਨੂੰ।
ਮੈਨੂੰ ਨਾ ਯਾਦ ਆ ਵੀ ਨਾਨੀ ਨੇ ਅਹ, ਬਟ- ਬਟਵਾ ਕੇ ਨਾ ਮਾਸੀ ਨੂੰ ਭੇਜੀਆਂ ਤੀਆਂ ਬਾਹਰ।
ਹੂੰ
ਹੂੰ ਵਧੀਆ, ਪਤਾ ਨਹੀਂ ਆਪੇ ਲੈ ਕੇ ਗਏ ਤੇ ਪਤਾ ਨਹੀਂ ਪਹੁੰਚੀਆਂ ਹੈਗੀਆਂ।
ਉਹ ਰੱਖੜੀਆਂ ਪਹੁੰਚ ਗਈਆਂ ਮਾਸੀ ਜੀ ਨੂੰ।
ਮਾਸੀ ਤਾਂ ਆਪ ਕਹੀ ਜਾਂਦੀ ਆ, ਕਹਿੰਦੀ ਕਾਹਨੂੰ ਭੇਜਣੀ। ਮੈਂ ਕਿਹਾ ਉਹਨਾਂ ਨੇ ਉਹ ਤਾਂ ਪਹਿਲੇ ਹੀ ਕਹਿੰਦੇ ਤੇ ਵੀ ਸਪੀਡ ਪੋਸਟ ਨਾਲ ਭੇਜ ਦੇਵਾਂ, ਵੀ ਉੱਥੇ ਭਾਈ ਕਹਿੰਦਾ ਵੀ ਤੁਸੀਂ ਨਾਰਮਲ ਭੇਜ ਦਿਓ।
ਆ
ਭਾਈ ਨੇ ਰੋਕਿਆ
ਮਾਸੀ ਕਹਿੰਦੀ ਚੱਲ ਕੋਈ ਨਹੀਂ।
ਉਹ ਨਾਲੇ ਇੰਨਾ ਮਹੀਨਾ ਪਹਿਲਾਂ।
ਨਾ, ਭਾਈ ਨੇ ਰੋਕਿਆ ਭਾਈ
ਰਵਿੰਦਰ ਆਹੀ ਕੁਛ ਹੁੰਦਾ ਹੁੰਦਾ ਹੈ। ਤੁਹਾਨੂੰ ਮੈਂ ਕਾਹਤੇ ਬਿੰਦਾ ਪਹਿਲਾਂ ਗਾਹ ਪਾਇਆ ਤਾ।
ਨੂਨੂ ਨਾ ਪੁੱਤ, ਨਾ ਪੁੱਤ।
ਨੂਰੂ ਉਰੇ ਆਇਆ ਪੁੱਤ, ਨਾਲ ਮਹੀਨਾ ਪਹਿਲਾਂ ਭੇਜੀ ਜਾਂਦੀਆਂ।
ਮੈਂ ਤੁਹਾਨੂੰ ਕਿਆ ਕਹਿਣੀ ਆ,
ਸਾਡੇ ਮੋਲੂ ਕੋਲ ਤਾਂ ਬਾਈ ਪਹੁੰਚ ਗਈ, ਪਹੁੰਚ ਗਈਆਂ ਦੀਆਂ ਜੀ।
ਇੱਕ ਦਿਨ ਬਾਅਦ ਚ ਰੱਖੜੀਆਂ ਨੇ।
ਚਲੋ ਚਲ ਪਹੁੰਚ ਤਾਂ ਗਈਆਂ, ਇੱਕ ਇੱਕ ਦਿਨ ਲੇਟ ਹੋ ਗਈਆਂ।
ਇੱਕ ਦਿਨ ਬਾਅਦ ਕੋਈ
ਉਹ ਵੀ ਮੇਰੀ ਮੇਰੇ ਕਰਕੇ ਨਹੀਂ, ਉਹ ਵੀ ਦੋ ਦਿਨ ਸਿਸਟਮ ਡਾਊਨ ਰਿਹਾ, ਸਿਸਟਮ ਨਹੀਂ ਚੱਲਿਆ ਤਾਂ ਮੈਂ ਜਾਂਦਾ ਤਾਂ ਰਿਹਾ, ਪਰ ਸਿਸਟਮ ਡਾਊਨ ਤਾਂ ਤਾਂ ਕਰਕੇ ਇੱਕ ਦੋ ਦਿਨ ਲੇਟ ਹੋ ਗਏ। ਪਰ
ਚਲੋ
ਹੂੰ।
ਮਾਸੀ ਜੀ ਨੂੰ ਤਾਂ ਅਸੀਂ ਇੱਕ ਮਹੀਨਾ ਪਹਿਲਾਂ ਭੇਜਤੀਆਂ ਤੀਆਂ।
ਮਹੀਨਾ ਮਹੀਨਾ ਨਹੀਂ ਤੇ ਭੇਜੀਆਂ ਹੈਗੀਆਂ, ਤੁਸੀਂ ਗੱਲਾਂ ਕਰਦੇ ਹੋ।
ਉਹ ਮਹੀਨਾ
ਮਾਹੌਲ ਤੇ ਦੋ ਹਫ਼ਤੇ ਪਹਿਲਾਂ ਗਾਹ ਪਾਉਣ ਲੱਗ ਗਈ ਤੀ ਮੈਂ, ਵਿੱਚ ਹਫ਼ਤਾ ਜਿਹੜਾ ਤੁਸੀਂ ਬਾਹਰ ਕਟਾਤਾ ਜਦ ਮੈਂ ਉੱਥੇ ਨੂੰ ਗਈ ਵੀ ਤੀ ਤੀਆਂ ਨੂੰ,
ਤੀਆਂ ਨੂੰ, ਤੀਆਂ ਤਾਂ
ਨਾ
ਜਦ
ਕੱਲ ਮਨਾਈਆਂ।
ਨਾ ਜਾਤੀ ਤਾਂ ਪਹਿਲਾਂ ਭੇਜਤੀ ਦੀ ਜਸਮੀਨ।
ਮੈਂ ਉੱਥੇ ਗਈ ਵੀ ਤੀ। ਮੰਮੀ ਨਹੀਂ ਆ ਕੇ ਭੇਜੀਆਂ, ਤੁਹਾਨੂੰ ਭੁਲੇਖਾ ਪਤਾ ਹੀ ਨਹੀਂ ਤਾਂ ਕਿਸੇ ਨੂੰ, ਇਹਨਾਂ ਨੇ ਗੱਡੀ 'ਚ ਰੱਖੀਆਂ ਹੋਈਆਂ ਤੀਆਂ,
ਜੇਬ ਚ
ਹੂੰ।
ਗਏ ਤੇ ਇਹ ਕਰਨੇ ਭੁੱਲ ਗਏ।
ਉਹ ਚੱਲ ਮਾਸੀ ਜੀ ਨੂੰ ਕਹਿ ਦੀ ਕਿ ਇੰਨੇ ਪਿਆਰ ਨਾਲ ਭੇਜੀਆਂ ਭਾਈ,
ਮਾਸੀ ਕਹਿੰਦੀ ਮੈਂ ਬੰਨ ਮੰਮੀ ਦੀ
ਅਗਲੇ ਸਾਲ ਬੰਨ ਲਈ।
ਜਦ ਜਦ ਪਹੁੰਚ ਗਿਆ, ਜਦ ਮਾਸੀ ਜੀ ਨੂੰ ਰਿਕੁਐਸਟ ਆ ਵੀਡੀਓ ਵਿੱਚ ਨੂੰ ਵੀ, ਜਦ ਪਹੁੰਚ ਗਿਆ ਮੰਨ ਲਿਓ।
ਟੈਨਸ਼ਨ ਨਾ ਲਓ। ਮਾਸੀ ਕਹਿੰਦੀ ਆ, ਕਹਿੰਦੀ ਮੈਂ ਬੰਨ ਕੇ ਫੋਟੋ ਖਿੱਚ ਕੇ ਭੇਜ ਦੂੰਗੀ ਤੁਹਾਨੂੰ, ਕੋਈ ਨਾ ਅੱਗੇ ਪਿੱਛੇ ਹੋ ਜਾਂਦੀ ਆ ਵੀ ਇਹ ਕਿਹੜੇ ਕਿਸੇ ਦੇ ਵੱਸ 'ਚ ਆ।
ਹਾਂ ਮਾਸੀ ਜੀ ਹੈ ਹੀ ਹੁਣ ਆਸਟ੍ਰੇਲੀਆ ਆਏ ਤੁਸੀਂ, ਜੇ ਕਿਤੇ ਨੇੜੇ ਤੇੜੇ ਹੁੰਦੇ ਭਾਈ ਮੈਂ ਫੜਾ ਜਾਂਦਾ।
ਉਹ ਹੱਸੀ ਜਾਂਦਾ ਤੁਹਾਨੂੰ ਦੇਖ ਦੇਖ ਕੇ ਵੀ ਗੱਲਾਂ।
ਆਸਟਰੇ ਆਸਟ੍ਰੇਲੀਆ ਮੈਂ ਆ ਨਹੀਂ ਸਕਦਾ, ਆਣੇ ਦਿਲ ਤਾਂ ਕਰਦਾ ਪਰ ਆ ਨਹੀਂ ਸਕਦਾ।
ਦੁਨੀਏ ਦੁਨੀਏ ਨੂਰ ਕਿੱਥੇ ਗਈ?
ਉਹ ਫਿਰਦੀ ਆ ਨੂਰ। ਨੂਰ ਆ ਜਾ ਪੁੱਤ, ਵੀਰ ਜੀ ਨੂੰ
ਨੂਰਾ ਵੀਰ ਨੂੰ ਖਿਲਾ ਪੁੱਤ।
ਜੇ ਖਲਾਤਾ ਪਾਉਂਦੇ ਆ ਤਾਂ
ਦੇਖੀ
ਕਿਤੇ ਕਰੂੰਗਾ ਜੀ ਬਾਬਾ ਕਿਰਪਾ, ਅਸੀਂ ਵੀ ਜਹਾਜ਼ ਦੀ ਬਾਰੀ ਨੂੰ ਪਾਉਂਗੇ ਹੱਥ।
ਪਹੁੰਚ ਕੇ।
ਰੱਬ ਕਰੂਗਾ ਕਿਰਪਾ, ਮੈਂ ਜਹਾਜ਼ ਚੜ ਕੇ ਜਾਊਂਗਾ ਮਾਸੀ ਕੋਲ।
ਹਾਂ
ਬਾਈ ਆਪਾਂ ਤਾਂ ਜਾ ਆਏ ਜਹਾਜ਼ 'ਚ, ਠੀਕ ਆ, ਹੁਣ ਬਸ ਰਿਸ਼ਤੇਦਾਰਾਂ ਕੋਲ ਘੁੰਮਾਂਗੇ ਜਿਹੜੇ ਆਪਣੇ ਚਾਹੁਣ ਵਾਲੇ ਆ।
ਹਾਂ
ਆਹੋ ਵੇ, ਮੈਂ ਤੇ ਮਨਕੀਰਤ ਜਾਉਂਗੇ ਦੋਨੇ ਜਾਣੇ। ਹਾਂ ਤਾਂ
ਬੱਜੇ
ਪਹਿਲਾਂ
ਜਾਣਾ ਨੀ।
ਕਮਾਨ ਨੂੰ ਰੋਂਦਾ ਹੋ।
ਪਹਿਲਾਂ ਭਾਈ ਮੁੰਡੇ ਨੂੰ ਸਾਂਭੋ,
ਹੂੰ।
ਹਾਂਜੀ ਵੀ ਦੇਖੋ, ਆ ਦੇਖੋ, ਬਸ ਇਹ ਥੋੜੇ ਟਾਈਮ ਦੇ ਵਿੱਚ ਇਹ ਫੁੱਲ ਕਰ ਦੇਣੀ ਜੀ ਅਸੀਂ, ਭਰ ਦੇਣੀ। ਤੇ ਮਹਾਰਾਜ ਦੀ ਕਿਰਪਾ ਨਾਲ ਜੇ ਧੁੱਪ ਇਹ ਜੀ ਵੀ ਰਹੀ ਤਾਂ ਵੀ ਸੋਹਣਾ ਹੋ ਜਾਣਾ ਇਹ। ਫਿਰ ਇਹਦਾ ਹੀ ਪ੍ਰਸ਼ਾਦ ਬਣਾ ਕੇ ਭੁੰਨ ਕੇ ਬਾਬੇ ਨੂੰ ਭੋਗ ਲਵਾ ਕੇ ਖਾਵਾਂਗੇ ਆਪਾਂ। ਤੇ ਇੱਧਰ ਪ੍ਰੋਸੈਸ ਜਾਰੀ ਆ।
ਪ੍ਰੋਸੈਸ ਜਾਰੀ ਹੈ। ਮੰਜਾ ਭਰ ਦੇਣਾ ਬਸ ਥੋੜੀ ਦੇਰ ਚ,
ਮੈਨੂੰ ਸੁਣਿਆ ਕਹਿੰਦੇ ਮੱਝਾਂ ਭਰ ਦੇਣਾ ਬਸ। ਮੱਝਾਂ ਮੰਜਾ,
ਮੰਜਾ ਭਰ ਦੇਣਾ ਸੇਵੀਆਂ ਗੱਲ ਥੋੜੀ ਦੇਰ ਤੱਕ।
ਮੰਜਾ ਸੇਵੀਆਂ ਨਾਲ ਭਰ ਦੇਣਾ।
ਹਾਂ ਇਹ ਆ ਦੇਖੋ ਏਦਾਂ ਦਾ ਪੈਂਦੀਆਂ ਜੀ ਇਹ। ਇਹ ਉਹ ਦੇਖੋ ਲੈ
ਲਓ ਜੀ, ਬਾਕੀ ਹੁਣ ਚੱਲ ਰਿਹਾ ਪ੍ਰੋਸੈਸ ਜੀ। ਤੁਸੀਂ ਵੀ ਦੱਸਿਓ ਭਾਈ ਕਮੈਂਟਾਂ 'ਚ ਵੀ ਤੁਸੀਂ ਹੱਥਾਂ ਗੱਲ ਵੱਟਦੇ ਆ ਕਿ ਮਤਲਬ ਬਟਾ ਕੇ ਲੈ ਕੇ ਆਉਂਦੇ ਆ ਕਿ ਬੱਟੇ?
ਬਟਾ ਕੇ ਲੈ ਕੇ ਆਨੇ ਆ। ਤੇ ਜਿਹੜੇ ਘੜਿਆਂ ਨਾਲ ਵੱਟਦੇ ਆ, ਬੱਟੇ ਸੀਗੇ ਜਾਂ ਸਾਨੂੰ ਉਹ ਵੀ ਜ਼ਰੂਰ ਦੱਸਿਓ ਭਾਈ।
ਹਾਂ, ਜੇ ਜੇ ਕੋਈ ਭਾਈ ਘੜਿਆਂ ਨਾਲ ਵੱਟਦਾ ਤਾਂ ਵੀਡੀਓ ਭੇਜਿਓ ਸਾਨੂੰ ਜ਼ਰੂਰ, ਅਸੀਂ ਵੀ ਦੇਖਾਂਗੇ ਵੱਟ ਕੇ।
ਹੂੰ ਹਾਂ ਚਲੋ ਠੀਕ ਆ ਜੀ, ਹੁਣ ਤੁਹਾਨੂੰ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਜੀ ਰੱਖੇ ਦੂਰ।
ਹੁਣ ਅਸੀਂ ਪੱਖਾ ਲਾ ਲਈਏ ਜੀ, ਵੀਡੀਓ ਕਰਕੇ ਅਸੀਂ ਪੱਖਾ ਵੀ ਨਹੀਂ ਲਾ ਸਕਦੇ।
ਹਾਂ ਹਾਂ, ਤੁਹਾਡੇ ਤੱਕ ਆਵਾਜ਼ ਨਹੀਂ ਜੀ ਸਾਡੀ ਸਹੀ ਪਹੁੰਚਦੀ ਫਿਰ।
ਹਾਂ, ਤੇ ਫੇਰ ਮਿਲਦੇ ਆ ਤੁਹਾਨੂੰ।
ਓਕੇ ਫਿਰ, ਬਾਏ ਬਾਏ।